ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਸਾਰਿਆਂ ਦਾ ਸਵਾਗਤ ਹੈਗਾ। ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ। ਜਿਵੇਂ ਕਿ ਹੁਣ ਆਪਾਂ ਸਰਦੀਆਂ ਦੇ ਵਿੱਚ ਹਨਾ ਚਾਹ ਦਾ ਮਸਾਲਾ ਜਿਹੜਾ ਤਿਆਰ ਕਰਦੇ ਹਾਂ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਮਸਾਲਾ ਘਰ ਵਿੱਚ ਹੀ ਤਿਆਰ ਕਰ ਸਕਦੇ ਆਂਗੇ। ਹੁਣ ਸਰਦੀਆਂ ਦੇ ਵਿੱਚ ਹਨਾ ਸਭ ਨੂੰ ਖੰਘ ਜ਼ੁਕਾਮ ਹੋਏ ਜਾਂਦਾ, ਵੱਡਿਆਂ ਨੂੰ ਵੀ, ਛੋਟਿਆਂ ਨੂੰ ਵੀ ਹਨਾ, ਬੱਚਿਆਂ ਨੂੰ ਵੀ ਲਾ ਲਓ, ਸਰਦੀ ਲੱਗ ਜਾਂਦੀ ਹੈ ਜੀ। ਉਹਦੇ ਲਈ ਆਪਾਂ ਚਾਹ ਦਾ ਮਸਾਲਾ ਬਹੁਤ ਹਨਾ ਈਜ਼ੀ ਤਰੀਕੇ ਨਾਲ ਘਰ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਹਾਂਜੀ, ਇਹਦੇ ਲਈ ਜੋ ਜੋ ਸਮਾਨ ਚਾਹੀਦਾ ਉਹਦੇ ਬਾਰੇ ਆਪਾਂ ਦੱਸ ਦਿਆਂਗੇ, ਬਾਕੀ ਜਾਣਕਾਰੀ ਤੁਹਾਨੂੰ ਮੰਮੀ ਦੇਣਗੇ। ਦੇਖੋ ਉਹਨਾਂ ਨੇ ਬਣਾਉਣਾ ਹੈ ਨਾ, ਇਹ ਸਾਰਾ ਕੁਝ ਮਸਾਲਾ ਤਿਆਰ ਕਰਨਾ ਜੀ। ਖਸਖਸ, ਇਲਾਇਚੀ ਛੋਟੀ ਤੇ ਤੁਲਸੀ ਦੇ ਪੱਤੇ, ਦਾਲਚੀਨੀ, ਸੌਂਫ, ਲੌਂਗ, ਅਜਵਾਇਣ ਤੇ ਕਾਲਾ ਨਮਕ, ਕਾਲੀ ਮਿਰਚ, ਵੱਡੀ ਇਲਾਇਚੀ, ਮੁਲੱਠੀ। ਆਹ ਜੀ ਹੈਗਾ ਚੱਕਰਫਲ, ਇਹਨੂੰ ਚੱਕਰਫਲ ਕਹਿੰਦੇ ਨੇਗੇ, ਤੇ ਆਹ ਹੈਗਾ ਜੀ ਜੈਫਲ। ਇਹ ਜੀ ਜੈਫਲ ਲਿਆ। ਇਹ ਚੀਜ਼ਾਂ ਜੀ ਆਪਾਂ ਨੂੰ ਆਮ ਹਨਾ ਬਾਜ਼ਾਰ ਵਿੱਚੋਂ ਮਿਲੇ ਜਾਂਦੀਆਂ ਨੇ। ਇਹ ਸਾਰਾ ਮਟੀਰੀਅਲ ਜਿਹੜਾ ਪਾ ਕੇ ਆਪਾਂ ਹਨਾ ਇੱਕ ਜਿਹੜਾ ਚਾਹ ਦਾ ਮਸਾਲਾ ਤਿਆਰ ਕਰਾਂਗੇ। ਇਹ ਜੀ ਤੁਹਾਨੂੰ ਮੰਮੀ ਬਣਾ ਕੇ ਦਿਖਾਉਣਗੇ ਵੀ ਕਿਸ ਤਰ੍ਹਾਂ ਆਪਾਂ ਹਨਾ ਘਰ ਵਿੱਚ ਇਹ ਮਸਾਲਾ ਤਿਆਰ ਕਰ ਸਕਦੇ ਹਾਂ। ਮੈਂ ਬਾਜ਼ਾਰ ਚ ਲਾ ਲਓ, ਆਪਾਂ ਨੂੰ ਪੰਸਾਰੀ ਦੀ ਦੁਕਾਨ ਹੁੰਦੀ ਹੈਗੀ ਜਿੱਥੇ ਜੜੀਆਂ ਬੂਟੀਆਂ ਆਪਾਂ ਨੂੰ ਮਿਲਦੀਆਂ ਨੇ ਜੀ, ਉੱਥੋਂ ਇਹ ਸਮਾਨ ਆਪਾਂ ਸਾਰਾ ਹਨਾ ਲੈ ਸਕਦੇ ਆਂਗੇ। ਇਹ ਆਪਾਂ ਨੇ ਜੀ ਜਿਹੜਾ ਸਮਾਨ ਲਿਆ ਹੈਗਾ ਪੀਸਿਆ ਹੋਇਆ ਨਹੀਂ ਲੈਣਾ ਹਨਾ, ਉਹਦੇ ਵਿੱਚ ਕਿਉਂਕਿ ਕਈ ਜਿਹੜੀਆਂ ਸਸਤੀਆਂ ਚੀਜ਼ਾਂ ਹੁੰਦੀਆਂ ਨੇ ਉਹ ਵੱਧ ਪਾਈਆਂ ਹੁੰਦੀਆਂ ਨੇਗੀਆਂ, ਮਹਿੰਗੀ ਚੀਜ਼ ਆ ਉਹ ਘੱਟ ਪਾਈਆਂ ਹੁੰਦੀਆਂ ਨੇ। ਆਪਾਂ ਜੀ ਸਾਰਾ ਸਮਾਨ ਹਨਾ ਵੀ ਪਾ ਕੇ ਘਰ ਵਿੱਚ ਹਨਾ ਵਧੀਆ ਵਧੀਆ ਤਰੀਕੇ ਨਾਲ ਜਿਹੜਾ ਇਹਨੂੰ ਤਿਆਰ ਕਰ ਸਕਦੇ ਆਂਗੇ। ਇਹ ਆਪਣਾ ਜੀ ਪਿਓਰ ਮਸਾਲਾ ਦੇਖੋ ਤਿਆਰ ਹੋ ਜਾਊਗਾ, ਕਿਉਂਕਿ ਅੱਖਾਂ ਦੇ ਸਾਹਮਣੇ ਆਪਣੇ ਦੇਖੋ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਪੈਣਗੀਆਂ ਤੇ ਵਧੀਆ ਮਸਾਲਾ ਬਣੂਗਾ। ਹੁਣ ਮੰਮੀ ਤੁਹਾਨੂੰ ਬਣਾ ਕੇ ਦਿਖਾਉਣਗੇ ਜੀ ਕਿਵੇਂ ਆਪਾਂ ਨੇ ਇਹ ਬਣਾਉਣਾ।
ਮਲੱਠੀ ਲਈ ਸੀ, ਮਲੱਠੀ ਪਹਿਲਾਂ ਆਪਾਂ ਊਂ ਕੁੱਟ ਲਈ ਬਾਹਰ, ਇਹ ਸਖਤ ਹੁੰਦੀ ਆ, ਆਪਣੇ ਮਿਕਸੀ 'ਚ ਤਾਂ ਫਿਰ ਪੀਸੀ ਨਹੀਂ ਜਾਂਦੀ। ਮਲੱਠੀ ਕੁੱਟ ਲਈ, ਜਿਹੜਾ ਜਾਇਫਲ ਸੀਗਾ ਇਹ ਵੀ ਆਪਾਂ ਥੋੜ੍ਹਾ ਜਿਹਾ ਭੰਨ ਲਿਆ, ਕਿਉਂ ਮਿਕਸੀ 'ਚ ਫਿਰ ਇਹ ਵੀ ਨਹੀਂ ਸੀ ਪੀਸਿਆ ਜਾਣਾ। ਤੇ ਸੁੰਡ ਵੀ ਆਪਾਂ ਪੀਸ ਕੇ ਲਈ ਸੀ। ਬਾਕੀ ਆ ਸਾਰੇ ਮਸਾਲੇ ਹੋਰ ਪੀਸਦੇ, ਹੁਣ ਆਪਾਂ ਇਹਨਾਂ ਨੂੰ ਵਿੱਚ ਇਹਦੇ ਮਿਕਸੀ 'ਚ ਪਾਉਂਦੇ ਹਾਂ ਤੇ ਮਸਾਲੇ ਆਪਾਂ ਪੀਸਦੇ ਹਾਂ। ਸਰਦੀਆਂ ਤੋਂ ਬਚਣ ਲਈ ਚਾਹ ਵਾਲਾ ਮਸਾਲਾ ਤਿਆਰ ਕਰੋ। ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ, ਹੁਣ ਚੰਗੀ ਤਰ੍ਹਾਂ ਮਿਕਸ ਹੋ ਜਾਣਗੀਆਂ ਇਹਦੇ ਵਿੱਚ। ਹੁਣ ਆਪਾਂ ਇਹਨੂੰ ਵੀ ਥੋੜ੍ਹੀ ਜਿਹੀ ਨਾ ਆਹ ਡੱਕੇ ਜਿਹੇ ਤੋੜ ਦਈਏ ਇਹਦੇ ਦਾਲਚੀਨੀ ਦੇ, ਨਹੀਂ ਫਿਰ ਜ਼ਿਆਦਾ ਮਿਕਸੀ 'ਚ ਔਖਾ ਕਰਦੇ ਆ। ਇਹ ਆਪਾਂ ਨਾ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਵੀ ਲਵਾ ਸਕਦੇ ਹਾਂ। ਇਹ ਆਪਾਂ ਰੱਖੇ ਸੀ ਧੁੱਪ 'ਚ, ਕਿ ਹੁਣ ਧੁੱਪ ਵਧੀਆ ਪੈਂਦੀ ਹੈ ਨਾ, ਤਾਂ ਕਰਕੇ ਧੁੱਪ ਦੇ ਵਿੱਚ ਲਵਾਤਾ ਤੀ ਸੇਕ ਇਹਨਾਂ ਨੂੰ, ਚਾਰ ਪੰਜ ਘੰਟੇ ਧੁੱਪੇ ਰੱਖੀ ਰੱਖੇ। ਜੇ ਨਾ ਵੀ ਧੁੱਪ ਲਵਾਈ ਹੁੰਦੀ ਨਾ, ਕਈ ਵਾਰੀ ਆਪਾਂ ਨੂੰ ਐਂ ਹੁੰਦਾ ਵੀ ਜਲਦੀ ਹੁੰਦੀ ਹੈ, ਬਸ ਥੋੜ੍ਹਾ ਜਿਹਾ ਹਲਕਾ ਜਿਹਾ ਉਹ ਸੇਕ ਲਵਾ ਲਵੇ, ਤਵੇ 'ਤੇ ਲਵਾ ਲੇ ਚਾਹੇ ਕਿਸੇ ਫਰਾਈ ਪੈਨ 'ਚ, ਫਿਰ ਵਧੀਆ ਉਹ ਹੋ ਜਾਂਦਾ। ਹੁਣ ਆਪਾਂ ਸਾਰਾ ਸਮਾਨ ਨਾ ਮਿਕਸੀ ਦੇ ਜੱਗ 'ਚ ਪਾਉਂਦੇ ਹਾਂ।
ਲੈ ਆ ਦੇਖੋ, ਹੁਣ ਆਪਾਂ ਨਾ ਜਿਹੜਾ ਮਸਾਲਾ ਸੀਗਾ ਸਾਰਾ ਪੀਸ ਲਿਆ, ਇਹ ਚੰਗੀ ਤਰ੍ਹਾਂ ਜੇ ਪੀਸਿਆ ਗਿਆ। ਮਾੜਾ ਮੋਟਾ ਜੇ ਰਹਿ ਵੀ ਜਾਊ ਨਾ ਆਪਾਂ ਤਾਂ ਵੀ ਕੋਈ ਗੱਲ ਨਹੀਂ ਕਿ ਆਪਾਂ ਚਾਹ ਵੀ ਪਾਉਣੀ ਹੁੰਦੀ ਆ। ਉਹ ਤਾਂ ਚੰਗੀ ਤਰ੍ਹਾਂ ਪਿਸ ਗਿਆ। ਹੁਣ ਆਪਾਂ ਇਹਦਾ ਭਰ ਲਾਂਗੇ ਡੱਬਾ ਤੇ ਬਸ ਇਹ ਨਾ ਆਪਾਂ ਹਿਸਾਬ ਨਾਲ ਪਾ ਲਾ, ਜੇ ਹੁਣ ਬੱਚੇ ਦੀ ਚਾਹ ਕਰਨੀ ਆ, ਬੱਚੇ ਦੀ ਚਾਹ 'ਚ ਤਾਂ ਆਪਾਂ ਇਹ ਇੱਕ ਚੁਟਕੀ ਪਾਉਣੀ ਆ, ਤੇ ਜਦੋਂ ਆਪਾਂ ਆਪਦੀ ਚਾਹ ਕਰਨੀ ਆ ਉਹਦੇ ਵਿੱਚ ਪਾਉਣਾ ਆਪਾਂ ਅੱਧਾ ਚਮਚਾ ਇਹਦਾ ਮਸਾਲੇ ਦਾ। ਹੁਣ ਆਪਾਂ ਨੂੰ ਵਧੀਆ ਨਾ ਸਾਰੀ ਸਰਦੀ ਆਰਾਮਦਾਰੀ ਰਹੂ। ਨਹੀਂ ਫਿਰ ਐਂ ਹੁੰਦਾ ਨਾ ਆਪਾਂ ਮਸਾਲੇ ਨਾ ਵੀ ਜੇ ਪੀਸੀਏ, ਜਿਉਂ ਰੱਖੀਏ, ਫਿਰ ਬਾਹਲੇ ਭਾਂਡਿਆਂ 'ਚ ਚੱਕਣਾ ਪੈਂਦਾ। ਇਹ ਜਿਹੜਾ ਮਸਾਲਾ ਇਹ ਆਪਾਂ ਤਾਂ ਤਿਆਰ ਕਰਦੇ ਹਾਂ, ਜਿਵੇਂ ਹੁਣ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਖੰਘ ਜ਼ੁਕਾਮ ਹੋ ਜਾਂਦਾ, ਗਲਾ ਖਰਾਬ ਹੋ ਜਾਂਦਾ, ਨਹੀਂ ਫਿਰ ਆਪਾਂ ਮਲੱਠੀ ਚੱਬਦੇ ਹਾਂ, ਦਾਲਚੀਨੀ ਪਾਉਂਦੇ ਹਾਂ, ਇਹ ਉਹਦੇ ਕਰਕੇ ਆ। ਬੱਚਿਆਂ ਤੋਂ ਬਜ਼ੁਰਗਾਂ ਤੱਕ ਆਪਾਂ ਇਹਨੂੰ ਸਾਰੇ ਲੈ ਸਕਦੇ ਹਾਂ। ਜਿਹੜਾ ਆਪਾਂ ਇਹਦੇ ਵਿੱਚ ਜਾਇਫਲ ਪਾਇਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹਦੇ ਕਿੰਨੇ ਫਾਇਦੇ ਨੇ। ਉਹ ਛੇ ਮਹੀਨਿਆਂ ਤੋਂ ਸਾਲ ਦੇ ਜਵਾਕ ਤੱਕ ਵੀ ਆਪਾਂ ਦੇ ਸਕਦੇ ਹਾਂ, ਛੋਟੇ ਬੱਚੇ ਤੋਂ ਵੀ ਉਹ, ਤੇ ਬਹੁਤ ਵਧੀਆ ਚੀਜ਼ ਹੈ ਇਹ। ਚਲੋ ਜੀ, ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਨਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਪਾਂ ਇਹ ਵੀਡੀਓ ਤਾਂ ਇੱਥੇ ਐਂਡ ਕਰਦੇ ਹਾਂ, ਅਗਲੀ 'ਚ ਫੇਰ ਮਿਲਦੇ ਹਾਂ। ਧੰਨਵਾਦ ਜੀ।